ਉਸ ਵੇਲੇ ਮਹਾਰਾਣੀ ਜਿੰਦ ਕੌਰਾਂ ਸਰਪ੍ਰਸਤ ਸੀ ਔਰ ਪੰਜਾਬ ਦਾ ਬਾਦਸ਼ਾਹ ਸੀ ਛੋਟਾ ਜਿਹਾ ਦਲੀਪ ਸਿੰਘ, ਸ਼ੇਰੇ ਪੰਜਾਬ ਦਾ ਸਾਰਿਆਂ ਤੋਂ ਛੋਟਾ ਸ਼ਹਿਜ਼ਾਦਾ। ਆਤਮਾ ਧਾਹੀਂ ਮਾਰ ਕੇ ਰੋਵੇਗੀ। ਦਲੀਪ ਸਿੰਘ ਦੀ ਕੰਡ ਤੇ ਹੱਥ ਦੇ ਕੇ ਮਹਾਰਾਣੀ ਜਿੰਦਾਂ ਨੇ ਜਦੋਂ ਉਹਦਾ ਸਿਰ ਪਲੋਸ ਕੇ ਸ਼ਬਦ ਕਹੇ, ਦਲੀਪ ਸਿੰਘ ਨੇ ਆਖਿਆ, ਮਾਂ, ਗਦਾਰੀ ਕਰਨ ਵਾਲੇ ਗਦਾਰਾਂ ਨੂੰ ਮੈਂ ਕਦੇ ਵੀ ਤਿਲਕ ਨਹੀਂ ਲਾਵਾਂਗਾ। ਮੇਰੇ ਉੱਤੇ ਜੋ ਮੁਸੀਬਤਾਂ ਆਉਣਗੀਆਂ, ਮੈਂ ਟਾਕਰਾ ਕਰਨ ਵਾਸਤੇ ਤਿਆਰ ਹੋਵਾਂਗਾ। ਇਤਿਹਾਸ ਕਹਿੰਦਾ ਕਿ ਅਗਲੇ ਦਿਨ ਜਦੋਂ ਦਲੀਪ ਸਿੰਘ ਨੂੰ ਤਿਲਕ ਲਾਉਣ ਵਾਸਤੇ ਕਿਹਾ ਗਿਆ ਲਾਲ ਸਿੰਘ ਨੂੰ, ਉਹਨੇ ਸਾਫ਼ ਇਨਕਾਰ ਕਰ ਦਿੱਤਾ। ਫਿਰ ਇੱਕ ਮਜੀਠੇ ਦੇ ਸਰਦਾਰ ਨੇ ਤਿਲਕ ਲਾ ਕੇ ਰਸਮਾਂ ਦੀ ਪੂਰਤੀ ਕੀਤੀ। ਸਮਾਂ ਆਪਣੀ ਚਾਲ ਚੱਲਦਾ ਗਿਆ। ਅੰਗਰੇਜ਼ਾਂ ਨੇ ਆਖਿਆ, ਪਤਾ ਤੇ ਕਰੀਏ ਭਈ ਕੱਲ੍ਹ ਦਲੀਪ ਸਿੰਘ ਤਿਆਰ ਸੀ ਲਾਲ ਸਿੰਘ ਦੇ ਮੱਥੇ ਤੇ ਤਿਲਕ ਲਾਉਣ ਵਾਸਤੇ, ਅੱਜ ਇਨਕਾਰ ਕਰ ਦਿੱਤਾ, ਕਹਾਣੀ ਕੀ ਹੈ, ਇਹਦੇ ਪਿੱਛੇ ਰਾਜ ਕੀ ਹੈ, ਪਤਾ ਕਰਨਾ ਚਾਹੀਦਾ। ਅੰਗਰੇਜ਼ਾਂ ਦੇ ਸੂਹੀਏ ਕੁੱਤੇ ਛੱਡੇ ਹੋਏ ਇਹ ਪਤਾ ਕਰ ਆਏ ਭਈ ਦਲੀਪ ਸਿੰਘ ਤਾਂ ਤਿਲਕ ਲਾਉਣ ਵਾਸਤੇ ਤਿਆਰ ਸੀ, ਪਰ ਮਹਾਰਾਣੀ ਜਿੰਦਾਂ ਦੇ ਕਹਿਣ ਉੱਤੇ ਉਸਨੇ ਇਨਕਾਰ ਕਰ ਦਿੱਤਾ। ਅੰਗਰੇਜ਼ ਮਹਾਰਾਣੀ ਜਿੰਦਾਂ ਨੂੰ ਵਿਚਾਰਨ ਲੱਗੇ। ਜਾਣੀ ਮਹਾਰਾਣੀ ਜਿੰਦ ਕੌਰਾਂ ਅੰਗਰੇਜ਼ਾਂ ਦੀਆਂ ਅੱਖਾਂ ਵਿੱਚ ਰੜਕਣ ਲੱਗੀ। ਉਹਨਾਂ ਵਿਚਾਰਿਆ ਵੀ ਜੇ ਮਾਂ ਦੀ ਸਰਪ੍ਰਸਤੀ ਰਹੀ, ਦਲੀਪ ਸਿੰਘ ਦੀ ਨੇੜਤਾ ਬਣੀ ਰਹੀ ਮਹਾਰਾਣੀ ਜਿੰਦਾਂ ਨਾਲ, ਅਸੀਂ ਸੰਪੂਰਨ ਰੂਪ ਵਿੱਚ ਪੰਜਾਬ ਤੇ ਕਾਬਜ਼ ਨਹੀਂ ਹੋ ਸਕਾਂਗੇ। ਅਸੀਂ ਸ਼ੇਰੇ ਪੰਜਾਬ ਦੀ ਸੋਨੇ ਦੀ ਕੁਰਸੀ ਲੁੱਟ ਕੇ ਇੰਗਲੈਂਡ ਨਹੀਂ ਖੜ ਸਕਾਂਗੇ। ਅਸੀਂ ਕੋਹੇ ਨੂਰ ਹੀਰਾ ਨਹੀਂ ਖੜ ਸਕਾਂਗੇ। ਅਸੀਂ ਦਲੀਪ ਸਿੰਘ ਦਾ ਧਰਮ ਨਹੀਂ ਖੋਹ ਸਕਾਂਗੇ। ਅਸੀਂ ਸਰਦਾਰਾਂ ਨੂੰ ਕਮਜ਼ੋਰ ਨਹੀਂ ਕਰ ਸਕਾਂਗੇ। ਇਸ ਕਰਕੇ ਕਿਸੇ ਨਾ ਕਿਸੇ ਤਰ੍ਹਾਂ ਮਹਾਰਾਣੀ ਜਿੰਦਾਂ ਨੂੰ ਪੁੱਤਰ ਨਾਲੋਂ ਵੱਖ ਕਰ ਦਿੱਤਾ ਜਾਵੇ। ਮਹਾਰਾਣੀ ਜਿੰਦਾਂ ਦੀ 1.5 ਲੱਖ ਰੁਪਈਆ ਸਾਲਾਨਾ ਪੈਨਸ਼ਨ ਲਾ ਕੇ ਸਮਨ ਬੁਰਜ ਵਿੱਚ ਮਹਾਰਾਣੀ ਜਿੰਦਾਂ ਨੂੰ ਵਿਖਾਵੇ ਦੇ ਰੂਪ ਵਿੱਚ ਕੈਦ ਕਰ ਦਿੱਤਾ ਗਿਆ। ਇਤਿਹਾਸ ਕਹਿੰਦਾ ਹੈ, ਇੱਥੋਂ ਕੱਢ ਕੇ ਮਹਾਰਾਣੀ ਜਿੰਦਾਂ ਨੂੰ ਸ਼ੇਖੂਪੁਰ ਦੀ ਜੇਲ੍ਹ ਵਿੱਚ ਬੰਦ ਕਰ ਦਿੱਤਾ ਤੇ ਦਲੀਪ ਸਿੰਘ ਨੂੰ ਸੈਰ ਦੇ ਬਹਾਨੇ ਨਾਲ ਇੱਕ ਬਾਗ ਵਿੱਚ ਤੰਬੂ ਲਾ ਕੇ ਟਿਕਾ ਦਿੱਤਾ ਗਿਆ। ਸਮਾਂ ਆਪਣੀ ਚਾਲ ਚੱਲਦਾ ਗਿਆ। ਅੰਗਰੇਜ਼ਾਂ ਨੇ ਮਹਾਰਾਣੀ ਜਿੰਦ ਕੌਰਾਂ ਨੂੰ ਸ਼ੇਖੂਪੁਰ ਦੀ ਜੇਲ੍ਹ ਵਿੱਚੋਂ ਕੱਢ ਕੇ ਕਿਤੇ ਦੂਰ ਕਰਨ ਵਾਸਤੇ ਉਹਦੇ ਵਾਰੰਟ ਜਾਰੀ ਕਰ ਦਿੱਤੇ। ਜਿੰਨਾ ਚਿਰ ਮਹਾਰਾਣੀ ਜਿੰਦ ਕੌਰਾਂ ਸ਼ੇਖੂਪੁਰ ਦੀ ਜੇਲ੍ਹ ਵਿੱਚ ਰਹੀ, ਆਪਣੇ ਪੁੱਤਰ ਨੂੰ ਦਲੀਪ ਨੂੰ ਮਿਲਣ ਵਾਸਤੇ ਤਰਲੇ ਕੱਢਦੀ ਰਹੀ, ਪਰ ਕਿਸੇ ਨੇ ਉਹਦੀ ਇੱਕ ਨਾ ਸੁਣੀ। ਆਖਰਕਾਰ ਮਹਾਰਾਣੀ ਜਿੰਦ ਕੌਰਾਂ ਨੂੰ ਤਲਵਾਰਾਂ ਦੇ ਸਾਏ ਥੱਲੇ ਦੋ ਗੋਲੀਆਂ ਜੋ ਸਰਦਾਰ ਮੰਨਾ ਸਿੰਘ ਔਲਖ ਜੱਟ ਚਾਹੜ ਪਿੰਡ ਵਾਲੇ ਨੇ ਦਾਜ ਵਿੱਚ ਦਿੱਤੀਆਂ ਸਨ, ਸ਼ਾਮੋ ਤੇ ਗੋਮਤਾ ਸਮੇਤ ਮਹਾਰਾਣੀ ਜਿੰਦ ਕੌਰਾਂ ਨੂੰ ਸ਼ੇਖੂਪੁਰ ਦੀ ਜੇਲ੍ਹ ਵਿੱਚੋਂ ਤਲਵਾਰਾਂ ਦੇ ਸਾਏ ਥੱਲੇ ਬਾਹਰ ਕੱਢਿਆ ਜਾਂਦਾ ਹੈ, ਲਾਹੌਰ ਲਿਆਇਆ ਜਾਂਦਾ ਹੈ। ਇੱਥੇ ਆਣ ਕੇ ਮਹਾਰਾਣੀ ਜਿੰਦ ਕੌਰਾਂ ਨੇ ਇੱਕ ਵਾਰੀ ਫੇਰ ਅੰਗਰੇਜ਼ ਅਫਸਰ ਨੂੰ ਚਿੱਠੀ ਲਿਖੀ, ਮੈਂ ਵੀ ਇੱਕ ਮਾਂ ਹਾਂ, ਮੇਰਾ ਵੀ ਪਸਲੀਆਂ ਦੀ ਛੱਤ ਥੱਲੇ ਦਿਲ ਧੜਕਦਾ ਹੈ। ਮੇਰਾ ਇਕਲੌਤਾ ਪੁੱਤ ਦਲੀਪ ਸਿੰਘ, ਜਿਹਦੀ ਖਾਤਰ ਮੈਂ ਦੁਨੀਆ ਉੱਤੇ ਜਿਉਣਾ ਪ੍ਰਵਾਨ ਕੀਤਾ ਹੈ, ਮੇਰੀ ਭਾਵਨਾ ਮੈਂ ਆਪਣੇ ਪੁੱਤ ਨੂੰ ਮਿਲ ਕੇ ਆਪਣੇ ਕਾਲਜੇ ਨਾਲ ਲਾ ਕੇ ਤਪਦੀ ਆਤਮਾ ਨੂੰ ਠੰਡਾ ਕਰ ਸਕਾਂ, ਮੈਨੂੰ ਦਲੀਪ ਨੂੰ ਮਿਲਣ ਦੀ ਇਜਾਜ਼ਤ ਦਿੱਤੀ ਜਾਵੇ। ਪਰ ਪੱਥਰ ਦੇ ਅੰਗਰੇਜ਼ ਨੇ ਮਹਾਰਾਣੀ ਜਿੰਦ ਕੌਰਾਂ ਨੂੰ ਦਲੀਪ ਸਿੰਘ ਨੂੰ ਮਿਲਣ ਦੀ ਇਜਾਜ਼ਤ ਨਾ ਦਿੱਤੀ ਗਈ। ਆਖਰਕਾਰ ਮਹਾਰਾਣੀ ਜਿੰਦ ਕੌਰਾਂ ਨੇ ਆਖਿਆ, ਫਿਰ ਮੈਨੂੰ ਸ਼ੇਰੇ ਪੰਜਾਬ ਦੀ ਸਮਾਧ ਤੇ ਜਾਣ ਦੀ ਇਜਾਜ਼ਤ ਦਿੱਤੀ ਜਾਵੇ। ਉਹਨਾਂ ਵਿਚਾਰਿਆ ਵੀ ਪੱਥਰ ਦੀ ਸਮਾਧੀ ਕੋਲੇ ਜਾ ਕੇ ਮਹਾਰਾਣੀ ਜਿੰਦ ਕੌਰਾਂ ਕਿਹੜੀ ਬਗਾਵਤ ਕਰ ਲਵੇਗੀ।
ਇਜਾਜ਼ਤ ਦਿੱਤੀ ਜਾਂਦੀ ਹੈ। ਤਲਵਾਰਾਂ ਦੇ ਸਾਏ ਥੱਲੇ, ਸੰਗੀਨਾਂ ਦੀਆਂ ਨੋਕਾਂ ਦੇ ਸਾਏ ਥੱਲੇ ਸ਼ੇਰੇ ਪੰਜਾਬ ਦੀ ਮਹਿਬੂਬਾ ਰਾਣੀ ਮਹਾਰਾਣੀ ਜਿੰਦ ਕੌਰਾਂ ਨੂੰ, ਜਿੱਥੇ ਮਹਾਰਾਜਾ ਰਣਜੀਤ ਸਿੰਘ ਦਾ ਅੰਤਮ ਸੰਸਕਾਰ ਕੀਤਾ ਗਿਆ ਸੀ ਲਾਹੌਰ, ਗੁਰਦੁਆਰਾ ਡੇਰਾ ਸਾਹਿਬ ਦੇ ਬਿਲਕੁਲ ਨਜ਼ਦੀਕ, ਉੱਥੇ ਖੜਿਆ ਗਿਆ। ਮਹਾਰਾਣੀ ਜਿੰਦ ਕੌਰਾਂ ਸ਼ੇਰੇ ਪੰਜਾਬ ਦੀ ਜਿੱਥੇ ਚਿਖਾ ਚਿਣ ਕੇ ਅੰਤਮ ਸੰਸਕਾਰ ਕੀਤਾ ਗਿਆ ਸੀ, ਜਿਹੜੇ ਪਾਸੇ ਸ਼ੇਰੇ ਪੰਜਾਬ ਦੇ ਪੈਰ ਕੀਤੇ ਗਏ ਸਨ। ਪੰਜਾਬ ਦੀ ਇੱਕ ਸੱਭਿਅਤਾ ਹੈ ਕਿ ਪੰਜਾਬ ਦੀ ਔਰਤ ਆਪਣੇ ਪਤੀ ਨੂੰ ਪਰਮੇਸ਼ਰ ਮੰਨਦੀ ਹੈ। ਜਿਹੜੇ ਘਰ ਵਿੱਚ ਔਰਤ ਆਪਣੇ ਪਤੀ ਦਾ ਸਤਿਕਾਰ ਨਾ ਕਰੇਗੀ, ਉਹ ਘਰ ਸਹਿਜੇ ਸਹਿਜੇ ਬਰਬਾਦ ਹੁੰਦਾ ਹੁੰਦਾ ਇੱਕ ਦਿਨ ਬਰਬਾਦ ਹੋ ਜਾਵੇਗਾ ਔਰ ਬੱਚੀਆਂ ਤੇ ਬੱਚੇ ਕੁਰਾਹੇ ਪੈ ਜਾਣਗੇ, ਜਿਵੇਂ ਅੱਜ ਪੰਜਾਬ ਦੇ ਪੈ ਰਹੇ ਨੇ। ਹੁਣ ਤੁਹਾਨੂੰ ਪਤਾ ਵੀ ਪੰਜਾਬ ਦੀਆਂ ਬੱਚੀਆਂ ਬੀਬੀ ਭਾਗੋ ਦੀਆਂ ਧੀਆਂ ਅਖਵਾਉਣ ਵਾਲੀਆਂ ਆਪਣਾ ਨੰਗੇਜ ਪੈਦਾ ਕਰਕੇ ਥਾਂ ਥਾਂ ਤੇ ਰੀਲਾਂ ਪਾ ਰਹੀਆਂ ਨੇ। ਅਗਰ ਜੇ ਮਰਦ ਦੀ ਘਰ ਵਿੱਚ ਚੱਲਣੀ ਸ਼ੁਰੂ ਹੋ ਜਾਵੇ ਤੇ ਐਸਾ ਹਰਗਿਜ਼ ਨਹੀਂ ਹੋਵੇਗਾ। ਔਰ ਪੰਜਾਬ ਦੀ ਔਰਤ ਆਪਣੇ ਆਦਮੀ ਨੂੰ ਰੱਬ ਜਿੰਨਾ ਸਨਮਾਨ ਦਿੰਦੀ ਹੈ। ਮਹਾਰਾਣੀ ਜਿੰਦ ਕੌਰਾਂ ਜਿਹੜੇ ਪਾਸੇ ਸ਼ੇਰੇ ਪੰਜਾਬ ਦੇ ਪੈਰ ਕਰਕੇ ਅੰਤਿਮ ਸੰਸਕਾਰ ਕੀਤਾ ਗਿਆ ਸੀ, ਉਸ ਪਾਸੇ ਖਲੋ ਜਾਂਦੀ ਹੈ, ਚੁੰਨੀ ਨਾਲ ਸਿਰ ਕੱਜ ਲੈਂਦੀ ਹੈ, ਉਹਦੀਆਂ ਕੰਨੀਆਂ ਫੜ ਕੇ ਝੋਲੀ ਫੈਲਾ ਕੇ ਸ਼ੇਰੇ ਪੰਜਾਬ ਦੀ ਸਮਾਧੀ ਕੋਲੇ ਕਹਿ ਰਹੀ, ਮਹਾਰਾਜਾ ਜੀ, ਜਿਸ ਦਿਨ ਮੈਂ ਰਾਜ ਮਹੱਲਾਂ ਵਿੱਚ ਉਤਾਰਾ ਕੀਤਾ ਸੀ, ਪਹਿਲੀ ਮਿਲਣੀ ਵਿੱਚ ਆਪ ਜੀ ਨੇ ਪ੍ਰਣ ਕੀਤਾ ਸੀ, ਜਿੰਦਾ ਇੱਕ ਇੱਕ ਸਾਹ ਇਕੱਠਿਆਂ ਗੁਜ਼ਾਰਾਂਗੇ। ਗੁੱਡੀ ਅੱਧ ਅਸਮਾਨ ਵਿੱਚ ਉੱਡਦੀ ਸੀ, ਡੋਰ ਤੋੜ ਕੇ ਜਿੰਦਾ ਨੂੰ ਮਜਬੂਰੀਆਂ ਦਾ ਸਾਹਮਣਾ ਕਰਨ ਵਾਸਤੇ ਛੱਡ ਕੇ ਚਲੇ ਗਏ। ਮੈਂ ਦਲੀਪ ਦੀ ਖਾਤਰ ਦੁਨੀਆ ਉੱਤੇ ਜਿਉਣਾ ਪ੍ਰਵਾਨ ਕੀਤਾ। ਮਹਾਰਾਜਾ ਰਣਜੀਤ ਸਿੰਘ ਜੀ, ਮੇਰੇ ਸਿਰ ਦੇ ਸਾਈਂ, ਮੇਰੇ ਸਰਤਾਜ ਜੀ, ਮੈਂ ਆਪਣੀ ਹਯਾਤੀ ਹੋਏ ਤੁਹਾਡੀ ਸ਼ਰਨ ਵਿੱਚ ਰਹਿੰਦਿਆਂ ਕਦੇ ਕੋਈ ਗੁਨਾਹ ਤੇ ਗੁਸਤਾਖੀ ਕਰਨ ਦਾ ਯਤਨ ਨਹੀਂ ਕੀਤਾ। ਮੈਂ ਤੁਹਾਨੂੰ ਰੱਬ ਸਰੂਪ ਸਮਝ ਕੇ ਤੁਹਾਡਾ ਸਤਿਕਾਰ ਕਰਦੀ ਰਹੀ। ਅਗਰ ਤੁਹਾਡੀ ਜਿੰਦਾ ਕੋਲੋਂ ਅਣਜਾਣੇ ਵਿੱਚ ਕੋਈ ਗਲਤੀ ਹੋ ਗਈ ਹੋਵੇ, ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ, ਮੈਨੂੰ ਮਾਫ ਕਰ ਦੇਣਾ। ਅਜੇ ਮਹਾਰਾਣੀ ਜਿੰਦਾ ਇਹ ਵਿਰੜੇ ਕਰ ਰਹੀ ਸੀ, ਗੁਲਾਮ ਕੌਮਾਂ ਦੀ ਕੋਈ ਜ਼ਿੰਦਗੀ ਨਹੀਂ ਹੁੰਦੀ। ਮਹਾਰਾਣੀ ਜਿੰਦਾ ਨੂੰ ਤੁਰਨ ਦਾ ਇਸ਼ਾਰਾ ਕੀਤਾ ਗਿਆ, ਤਰਲੇ ਲੈਂਦੀ ਜਿੰਦਾ ਦੀ ਇੱਕ ਗੱਲ ਨਾ ਸੁਣੀ ਗਈ। ਆਖਰ ਮਜਬੂਰਨ ਰਾਜ ਮਾਤਾ ਮਹਾਰਾਣੀ ਜਿੰਦ ਕੌਰਾਂ ਨੂੰ ਸ਼ੇਰੇ ਪੰਜਾਬ ਦੀ ਸਮਾਧੀ ਲਾਗੋਂ ਤੁਰਨਾ ਪਿਆ। ਲਾਹੌਰ ਦੀਆਂ ਗਲੀਆਂ ਵਿੱਚੋਂ ਦੀ ਮਹਾਰਾਣੀ ਲੰਘ ਕੇ ਜਾ ਰਹੀ ਸੀ। ਯਾਦ ਰੱਖਣਾ ਗੁਰੂ ਕੀ ਸਾਜੀ ਨਿਵਾਜੀ ਸਾਧ ਸੰਗਤ, ਆਂਸੂ ਸਦਾ ਇੱਕੇ ਭਾਅ ਨਹੀਂ ਵਿਕਦੇ। ਅੱਖਾਂ ਵਿੱਚ ਆਏ ਹੋਏ ਅੱਥਰੂ ਕਦੇ ਇਹਨਾਂ ਦੀ ਕੀਮਤ ਲੱਖਾਂ ਰੁਪਏ ਹੁੰਦੀ ਹੈ, ਕਦੇ ਤਰੇਲ ਦੇ ਤੁਪਕਿਆਂ ਤੋਂ ਸਸਤੇ ਹੁੰਦੇ ਨੇ। ਜਿਹੜੀ ਮਹਾਰਾਣੀ ਜਿੰਦ ਕੌਰਾਂ ਦੇ ਅੱਖਾਂ ਵਿੱਚ ਆਇਆ ਹੋਇਆ ਆਂਸੂ ਲਾਹੌਰ ਵਿੱਚ ਪਰਲੋ ਲਿਆ ਦਿੰਦਾ ਸੀ, ਅੱਜ ਉਹੀ ਮਹਾਰਾਣੀ ਜਿੰਦ ਕੌਰਾਂ ਲਾਹੌਰ ਦੀਆਂ ਗਲੀਆਂ ਵਿੱਚੋਂ ਦੀ ਲੰਘਦੀ ਹੋਈ ਭੁੱਬਾਂ ਮਾਰ ਕੇ ਰੋਂਦੀ ਜਾਂਦੀ ਹੋਈ ਮੁੜ ਮੁੜ ਕੇ ਲਾਹੌਰ ਦੇ ਸ਼ਾਹੀ ਕਿਲੇ ਵੱਲੇ ਤੱਕਦੀ ਹੈ, ਜਿੱਥੇ ਜਿੰਦਾ ਪਾਲਕੀ ਵਿੱਚ ਬਹਿ ਕੇ ਉਤਰਿਆ ਕਰਦੀ ਸੀ, ਜਿੱਥੋਂ ਲੋਕ ਸਲਾਮੀ ਦਿਆ ਕਰਦੇ ਸਨ, ਜਿੱਥੋਂ ਮਹਾਰਾਣੀ ਜਿੰਦਾ ਨੂੰ ਲੋਕ ਸਿਜਦੇ ਕਰਿਆ ਕਰਦੇ ਸਨ, ਜਿੱਥੇ ਖੁਸ਼ੀਆਂ ਭਰਾ ਸਮਾਂ ਗੁਜ਼ਾਰਿਆ ਸੀ, ਉਸ ਕਿਲੇ ਵੱਲੇ ਰਾਜ ਮਾਤਾ ਮਹਾਰਾਣੀ ਜਿੰਦ ਕੌਰਾਂ ਮੁੜ ਮੁੜ ਕੇ ਵੇਖਦੀ ਹੈ। ਉਹਦੀ ਤਕਦੀਰ ਉਸ ਨੂੰ ਆਖ ਰਹੀ ਹੈ, ਜਿੰਦਾ ਐਵੇਂ ਸ਼ਾਹੀ ਕਿਲੇ ਵੱਲੇ ਮੁੜ ਮੁੜ ਕੇ ਨਾ ਵੇਖ, ਤੈਨੂੰ ਇੱਥੇ ਮੁੜ ਕੇ ਆਉਣਾ ਨਸੀਬ ਨਹੀਂ ਹੋਏਗਾ। ਰਾਜ ਮਾਤਾ ਮਹਾਰਾਣੀ ਜਿੰਦ ਕੌਰਾਂ ਨੂੰ ਉਹਦੀ ਤਕਦੀਰ ਨੇ ਕੀ ਆਖਿਆ ਆਕਾਸ਼ਬਾਣੀ ਰਾਹੀਂ?
ਬਹੁਤ ਅੱਛੇ ਕਵੀਸ਼ਰ ਗੁਰਪੁਰ ਵਾਸੀ ਗਿਆਨੀ ਜੀਵਨ ਸਿੰਘ ਜੀ ਨਾਮਧਾਰੀ ਵਲਟੋਹੇ ਵਾਲੇ, ਉਹਨਾਂ ਨੇ ਬੜਾ ਪਿਆਰਾ ਇੱਥੇ ਇੱਕ ਬੈਂਤ ਲਿਖਿਆ, ਉਹ ਤੁਹਾਡੇ ਨਾਲ ਸਾਂਝਾ ਕਰਨ ਲੱਗੇ ਆ। ਕਈ ਵਾਰੀ ਐਸਾ ਵੀ ਹੁੰਦਾ ਗੁਰੂ ਕੇ ਪਿਆਰੇ ਖਾਲਸਾ ਜੀ, ਕਵਿਤਾ ਕਿਸੇ ਦੀ ਹੁੰਦੀ, ਨਾਂ ਕੋਈ ਵਿੱਚ ਆਪਣਾ ਪਾ ਲੈਂਦਾ। ਜਿਹਨੇ ਕਵਿਤਾ ਲਿਖੀ ਹੋਵੇ ਉਹਦਾ ਨਾਂ ਲੈਣਾ ਤੇ ਕਿਧਰੇ ਰਿਹਾ, ਉਹਦਾ ਨਾਂ ਕਵਿਤਾ ਵਿੱਚੋਂ ਵੀ ਉਡਾ ਦਿੱਤਾ ਜਾਂਦਾ। ਇੱਕ ਵਾਰੀ ਬਾਪੂ ਸੀਤਲ ਜੀ ਨੂੰ ਕਿਸੇ ਨੇ ਸ਼ਿਕਾਇਤ ਕੀਤੀ ਵੀ ਬਾਪੂ ਜੀ, ਕਵਿਤਾ ਤੁਹਾਡੀ ਹੈ ਤੇ ਫਲਾਣਾ ਢਾਡੀ ਗਾ ਰਿਹਾ ਤੇ ਤੁਹਾਡਾ ਨਾਂ ਹੀ ਨਹੀਂ ਬੋਲਿਆ। ਬਾਪੂ ਸੋਹਣ ਸਿੰਘ ਜੀ ਸੀਤਲ ਬੜੇ ਹਾਜ਼ਰ ਜਵਾਬ ਸਨ। ਉਹਨਾਂ ਆਖਿਆ, ਬਰਖੁਰਦਾਰ, ਸਿਆਣੀ ਔਰਤ ਆਪਣੇ ਪਤੀ ਦਾ ਨਾਂ ਨਹੀਂ ਲੈਂਦੀ। ਜਾਣੀ ਉਹ ਮੇਰੀਆਂ ਔਰਤਾਂ ਵਰਗੇ ਲੋਕ ਨੇ ਜਿਹੜੇ ਮੇਰੀ ਕਵਿਤਾ ਵਿੱਚ ਮੇਰਾ ਨਾਂ ਨਹੀਂ ਲੈਂਦੇ। ਤਾਂ ਗੁਰੂ ਕੀ ਸਾਜੀ ਨਿਵਾਜੀ ਸਾਧ ਸੰਗਤ, ਜਿਹਦੀ ਕਵਿਤਾ ਹੋਵੇ ਉਹਦਾ ਨਾਂ ਲੈਣਾ ਚਾਹੀਦਾ। ਬੇਸ਼ੱਕ ਭਾਈ ਜੀਵਨ ਸਿੰਘ ਜੀ ਨਾਮਧਾਰੀ ਵਲਟੋਹੇ ਵਾਲੇ ਸਰੀਰ ਕਰਕੇ ਇੱਥੇ ਨਹੀਂ, ਉਹ ਵਿਛੜ ਚੁੱਕੇ ਨੇ, ਅਕਾਲ ਚਲਾਣਾ ਕਰ ਗਏ ਨੇ, ਪਰ ਉਹਨਾਂ ਦੀ ਕਲਮ ਤਾਂ ਜਿਉਂਦੀ ਹੈ ਨਾ, ਉਹਨਾਂ ਦੇ ਸ਼ਬਦ ਤਾਂ ਜਿਉਂਦੇ ਨੇ ਨਾ, ਉਹਨਾਂ ਨੂੰ ਜਿਉਂਦਾ ਰੱਖਣਾ ਸਾਡਾ ਫਰਜ਼ ਬਣਦਾ ਹੈ। ਮੈਂ ਮਾਣ ਮਹਿਸੂਸ ਕਰਦਾ ਵੀ ਅਸੀਂ ਉਹਨਾਂ ਦੀ ਕਵਿਤਾ ਗਾ ਰਹੇ ਹਾਂ। ਬੜੇ ਪਿਆਰੇ ਬੋਲ ਉਹਨਾਂ ਨੇ ਲਿਖੇ ਨੇ, ਬੈਂਤ ਦੀ ਚਾਲ ਵਿੱਚ ਅਰਜ਼ ਕੀਤਾ ਜਾ ਰਿਹਾ ਹੈ। ਜਾਂਦੀ ਜਿੰਦਾ ਨੂੰ ਆਈ ਆਵਾਜ਼ ਅਰਸ਼ੋਂ, ਜਿੰਦਾ ਪਰਤ ਲਾਹੌਰ ਨੂੰ ਆ।
ਜਾਂਦੀ ਜਿੰਦਾ ਨੂੰ ਆਈ ਆਵਾਜ਼ ਅਰਸ਼ੋਂ, ਜਾਂਦੀ ਜਿੰਦਾ ਨੂੰ ਆਈ ਆਵਾਜ਼ ਅਰਸ਼ੋਂ, ਜਿੰਦਾ ਪਰਤ ਲਾਹੌਰ ਨੂੰ ਆਵਣਾ ਨਹੀਂ, ਜਿੰਦਾ ਪਰਤ ਲਾਹੌਰ ਨੂੰ ਆਵਣਾ ਨਹੀਂ। ਜਿਹੜੇ ਕਿਲੇ ਦੀ ਬਣੀ ਸੈਂ ਮਹਾਰਾਣੀ, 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 ਜਿਹੜੇ ਕਿਲੇ ਦੀ ਬਣੀ ਸੈਂ ਮਹਾਰਾਣੀ, ਉਸ ਕਿਲੇ ਵਿੱਚ ਪੈਰ ਆ ਪਾਵਣਾ ਨਹੀਂ, ਉਸ ਕਿਲੇ ਵਿੱਚ ਪੈਰ ਆ ਪਾਵਣਾ ਨਹੀਂ। ਜਾਂਦੀ ਵਾਰ ਦਲੀਪ ਨੂੰ ਪਿਆਰ ਦੇ ਲੈ, ਜਾਂਦੀ ਵਾਰ ਦਲੀਪ ਨੂੰ ਪਿਆਰ ਦੇ ਲੈ, ਮੱਥਾ ਚੁੰਮ ਕੇ ਫੇਰ ਖੜਾਵਣਾ ਨਹੀਂ, ਮੱਥਾ ਚੁੰਮ ਕੇ ਫੇਰ ਖੜਾਵਣਾ ਨਹੀਂ। ਹੁਣ ਰੋਂਦੇ ਦੇ ਅਥਰੂ ਪੂੰਝ ਜਾਨੀ, ਪੂੰਝ ਜਾਨੀ, ਪੂੰਝ ਜਾਨੀ। ਹੁਣ ਰੋਂਦੇ ਦੇ ਅਥਰੂ ਪੂੰਝ ਜਾਨੀ, ਲੋਰੀ ਦੇ ਕੇ ਕਿਸੇ ਵਰਾਵਣਾ ਨਹੀਂ, ਲੋਰੀ ਦੇ ਕੇ ਕਿਸੇ ਵਰਾਵਣਾ ਨਹੀਂ। ਕਿਸੇ ਤੂੰ ਰੋਸੀ ਇੱਕ ਦਰ ਪੁੱਤ ਤੇਰਾ, ਇੱਕ ਦਰ ਤੂੰ ਰੋਸੀ ਇੱਕ ਦਰ ਪੁੱਤ ਤੇਰਾ, ਮਾਂ ਪੁੱਤ ਦਾ ਮੇਲ ਹੋ ਜਾਵਣਾ ਨਹੀਂ, ਮਾਂ ਪੁੱਤ ਦਾ ਮੇਲ ਹੋ ਜਾਵਣਾ ਨਹੀਂ।
ਰੋਂਦੀ ਰਹੇਗੀ ਵਤਨ ਦੇ ਦਰਸ਼ਨਾਂ ਨੂੰ, ਦਰਸ਼ਨਾਂ ਨੂੰ, ਦਰਸ਼ਨਾਂ ਨੂੰ। ਰੋਂਦੀ ਰਹੇਗੀ ਵਤਨ ਦੇ ਦਰਸ਼ਨਾਂ ਨੂੰ, ਤੈਨੂੰ ਕਿਸੇ ਪੰਜਾਬ ਵਿਖਾਵਣਾ ਨਹੀਂ, ਤੈਨੂੰ ਕਿਸੇ ਪੰਜਾਬ ਵਿਖਾਵਣਾ ਨਹੀਂ। ਕਿਸੇ ਸਿੱਖ ਨੀ ਪੁੱਛਣੀ ਬਾਤ ਤੇਰੀ, ਕਿਸੇ ਸਿੱਖ ਨੀ ਪੁੱਛਣੀ ਬਾਤ ਤੇਰੀ, ਆ ਰਣਜੀਤ ਵੀ ਦਰਦ ਵੰਡਾਵਣਾ ਨਹੀਂ, ਆ ਰਣਜੀਤ ਵੀ ਦਰਦ ਵੰਡਾਵਣਾ ਨਹੀਂ। ਜੀਵਨ ਕਹੇ ਜਿੰਦਾ ਤੇਰਾ ਰੱਬ ਰਾਖਾ, ਰੱਬ ਰਾਖਾ, ਰੱਬ ਰਾਖਾ। ਜੀਵਨ ਕਹੇ ਜਿੰਦਾ ਤੇਰਾ ਰੱਬ ਰਾਖਾ, ਤੈਨੂੰ ਕੈਦਣੇ ਕਿਸੇ ਛੁਡਾਵਣਾ ਨਹੀਂ, ਤੈਨੂੰ ਕੈਦਣੇ ਕਿਸੇ
ਛੁਡਾਵਣਾ ਨਹੀਂ,
ਤੈਨੂੰ ਕੈਦਣੇ ਕਿਸੇ ਛੁਡਾਵਣਾ ਨਹੀਂ। ਓ।